ਹੂੰ।
ਮੈਂ ਬੱਚਿਆਂ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਆਇਆ ਕਰੋ, ਗਰਾਊਂਡਾਂ ਨਾਲ ਜੁੜੋ, ਫੋਨਾਂ ਨੂੰ ਛੱਡੋ। ਜਿਹੜੇ ਵੀ ਮਾਪੇ ਆਪਣੇ ਬੱਚਿਆਂ ਨੂੰ ਫੋਨ ਦਿੰਦੇ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਫੋਨ ਉਹਨਾਂ ਤੋਂ ਫੜ ਲਿਆ ਕਰੋ ਸ਼ਾਮ ਦੇ।
ਮੋਬਾਈਲਾਂ ਦੇ ਪ੍ਰਭਾਵ ਹੇਠ ਆਪਾਂ ਦੇਖਦੇ ਹਾਂ ਵੀ ਬੱਚਿਆਂ ਤੇ ਕੀ ਇੰਪੈਕਟ ਪੈਂਦਾ ਮੋਬਾਈਲਾਂ ਦਾ। ਸੋ ਜਿੰਨਾ ਬੰਦਾ ਫਿਜ਼ੀਕਲੀ ਫਿੱਟ ਹੋਊਗਾ, ਓਨਾ ਇਨ ਫਿਊਚਰ ਉਹਦੇ ਵਾਸਤੇ, ਉਹਦੀ ਜ਼ਿੰਦਗੀ ਵਾਸਤੇ, ਉਹਦੀ ਸਿਹਤ ਵਾਸਤੇ ਬੈਨੀਫਿਟ ਆ।
ਪਿਛਲੇ ਦਸ ਬਾਰਾਂ ਦਿਨ ਤੋਂ ਆਪਣੇ ਪਿੰਡ, ਜਿਵੇਂ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ ਕਿ ਆਪਣੇ ਪਿੰਡ ਭਲੂਰ ਗਰਾਊਂਡਾਂ ਦੇ ਵਿੱਚ ਦੁਬਾਰਾ ਤੋਂ ਰੌਣਕਾਂ ਬਣੀਆਂ ਬਾਈ, ਤੇ ਉਦੋਂ ਨਾਲੋਂ ਅੱਜ ਦਸ ਬਾਰਾਂ ਦਿਨ ਹੋ ਗਏ ਕੈਂਪ ਚੱਲਦੇ ਨੂੰ। ਸੋ ਕੁਲਦੀਪ ਸਿੰਘ ਕੀਪਾ ਕੋਚ ਨੇ, ਸੋ ਸਾਰੇ ਵੀ ਨੌਜਵਾਨਾਂ ਨੂੰ ਵਧੀਆ ਇੱਥੇ ਮਿਹਨਤ ਲਵਾਉਂਦੇ ਨੇ। ਸੋ ਅੱਜ ਆਪਾਂ ਪਹੁੰਚੇ ਸੀ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ, ਤੇ ਆਪਾਂ ਵੀ ਇਹੀ ਅਪੀਲ ਕਰਦੇ ਸਾਰੇ ਨੌਜਵਾਨਾਂ ਨੂੰ, ਸੋ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੁੜਿਆ ਕਰੋ, ਛੋਟੇ ਬੱਚਿਆਂ ਨੂੰ ਵੀ ਆਪਣੇ ਨੂੰ ਲੈ ਕੇ ਆਇਆ ਕਰੋ। ਚੱਲ ਹੋਰ ਤਾਂ ਹੋਰ ਦੋ ਘੰਟੇ ਮੋਬਾਈਲਾਂ ਤੋਂ ਬੱਚੇ ਦੂਰ ਰਹਿ ਜਾਣਗੇ, ਗਰਾਊਂਡ ਦੇ ਨਾਲ ਜੁੜਨਗੇ, ਆਪਣੀ ਮਿੱਟੀ ਦੇ ਨਾਲ ਜੁੜਨਗੇ। ਸੋ ਬਹੁਤ ਵਧੀਆ ਹੋਊਗਾ, ਕਿਉਂਕਿ ਆਪਾਂ ਮਿੱਟੀ ਦੇ ਨਾਲ ਹੀ ਜੁੜਾਂਗੇ ਤਾਂ ਹੀ ਆਪਾਂ ਅੱਗੇ ਵਧ ਸਕਦੇ ਹਾਂ। ਸੋ ਗਰਾਊਂਡਾਂ ਦੇ ਨਾਲ ਜੁੜੋ। ਸੋ ਬਹੁਤ ਵਧੀਆ ਉਪਰਾਲਾ, ਆਪਣੇ ਪਿੰਡ ਦੇ ਨੌਜਵਾਨ ਕਾਫੀ ਅੱਗੇ ਨਾਲੋਂ ਰੌਣਕ ਆਪਣੇ ਗਰਾਊਂਡਾਂ ਦੇ ਵਿੱਚ ਆ। ਸੋ ਇਹਨਾਂ ਨੂੰ ਹੌਸਲਾ ਦਿਆ ਕਰੋ, ਹੱਲਾਸ਼ੇਰੀ ਦਿਆ ਕਰੋ। ਸੋ ਸਾਰੇ ਜਾਣੇ ਹੋਰ ਵੀ ਆਪਣੇ ਪਿੰਡ ਦੇ ਪਤਵੰਤੇ ਗਰਾਊਂਡ 'ਚ ਜ਼ਰੂਰ ਪਹੁੰਚਿਆ ਕਰੋ। ਸੋ ਨੌਜਵਾਨਾਂ ਦਾ ਹੌਸਲਾ ਵੱਧਦਾ। ਸੋ ਦੇਖੋ ਫਿਰ ਮੁੰਡਿਆਂ ਦੇ, ਨੌਜਵਾਨਾਂ ਦੇ ਜ਼ੋਰ। ਸੋ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕਿ ਹੋਰ ਵੀ ਨੌਜਵਾਨ ਦੇਖਣ, ਸੋ ਵੱਧ ਤੋਂ ਵੱਧ ਗਰਾਊਂਡਾਂ ਦੇ ਵਿੱਚ ਆਉਣ। ਸੋ ਇਹ ਮਾਣ ਆਪਣੇ ਪਿੰਡ ਦਾ, ਇਹ ਛੋਟੇ ਬੱਚੇ ਵੀ ਆ ਵਿੱਚ, ਵੱਡੇ ਵੀ ਆ, ਨੌਜਵਾਨ ਸਾਰੇ ਵਧੀਆ ਰਲ ਮਿਲ ਕੇ ਵੇਖ ਤੋਂ ਮਿਹਨਤ ਲਾ ਰਹੇ ਆ। ਸੋ ਮਿਹਨਤ ਦੇ ਨਾਲ ਨਾਲ ਜਿੱਥੇ ਕਿ ਸਰੀਰ ਨੂੰ ਤੰਦਰੁਸਤੀ ਮਿਲਦੀ ਆ, ਸੋ ਵਧੀਆ ਲੱਗਦਾ, ਮਾਈਂਡ ਫਰੈਸ਼ ਹੋ ਜਾਂਦਾ, ਟੈਨਸ਼ਨਾਂ ਦੂਰ ਹੋ ਜਾਂਦੀਆਂ ਗਰਾਊਂਡ ਦੇ ਵਿੱਚ ਆ ਕੇ, ਤੇ ਕਿੰਨਾ ਸੋਹਣਾ ਲੱਗਦਾ। ਹਰ ਰੋਜ਼ ਤੁਸੀਂ ਵੀ ਜ਼ਰੂਰ ਪਿੰਡ ਦੇ ਹੋਰ ਵੀ ਮੋਹਤਬਾਰ ਸੱਜਣ ਜ਼ਰੂਰ ਇੱਥੇ ਪਹੁੰਚਿਆ ਕਰੋ। ਸੋ ਨੌਜਵਾਨਾਂ ਦਾ ਹੌਸਲਾ ਵੱਧਦਾ। ਸੋ ਆਪਣੇ ਪਿੰਡ ਦੇ ਨੌਜਵਾਨ ਆ, ਇਹ ਬੱਚੇ ਆ, ਸੋ ਵਧੀਆ ਬਹੁਤ ਖੁਸ਼ੀ ਮਿਲਦੀ ਹੈ ਇੱਥੇ ਆ ਕੇ। ਸੋ ਗਰਾਊਂਡ 'ਚ ਜ਼ਰੂਰ ਆਇਆ ਕਰੋ। ਸੋ ਅੱਜ ਬਹੁਤ ਹੀ ਵਧੀਆ ਲੱਗਿਆ, ਅੱਗੇ ਨਾਲੋਂ ਕਾਫੀ ਜ਼ਿਆਦਾ ਰੌਣਕ ਆ। ਸੋ ਆਪਾਂ ਗਰਾਊਂਡ ਨੂੰ ਹੋਰ ਜ਼ਿਆਦਾ ਭਰਨਾ, ਸੋ ਇਹਨਾਂ ਨੌਜਵਾਨਾਂ ਦਾ ਨੂੰ ਹੌਸਲਾ ਦਿਆ ਕਰੋ। ਸੋ ਜ਼ਰੂਰ ਗਰਾਊਂਡਾਂ 'ਚ ਪਹੁੰਚਿਆ ਕਰੋ। ਮੋਬਾਈਲਾਂ ਤੋਂ, ਨਸ਼ਿਆਂ ਤੋਂ ਆਪਾਂ ਦੂਰ ਰਹਿ ਸਕਦੇ ਹਾਂ। ਸੋ ਬਹੁਤ ਚੰਗਾ ਲੱਗਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ।
ਉੱਚੀ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਅੱਜ ਦਾ ਮੇਰਾ ਟੌਪਿਕ ਇਹ ਹੈ ਜੀ ਵੀ ਆਪਾਂ ਦਸ ਕੁ ਦਿਨ ਹੋ ਗਏ ਕਰੀਬ ਕੋਚ ਕੁਲਦੀਪ ਸਿੰਘ, ਹਰਪ੍ਰੀਤ ਸਿੰਘ ਪੱਟੂ ਜਿਹੜਾ ਸਾਡਾ ਕਬੱਡੀ ਖਿਡਾਰੀ ਆ, ਇਹਨਾਂ ਭਰਾਵਾਂ ਨੇ ਮਿਲ ਕੇ ਇੱਕ ਕੈਂਪ ਸ਼ੁਰੂ ਕੀਤਾ, ਜਿਹਦੇ 'ਚ ਸਾਡਾ ਮਕਸਦ ਇਹ ਆ ਵੀ ਵੱਧ ਤੋਂ ਵੱਧ ਨੌਜਵਾਨਾਂ ਨੂੰ, ਬੱਚਿਆਂ ਨੂੰ ਗਰਾਊਂਡ ਨਾਲ ਜੋੜਿਆ ਜਾਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਮਾਈਂਡ ਦੀ ਫਿਟਨੈਸ ਨਾਲੋਂ ਜ਼ਿਆਦਾ ਫਿਜ਼ੀਕਲ ਫਿਟਨੈਸ ਜ਼ਰੂਰੀ ਹੈ। ਮਾਈਂਡ ਦੀ ਤਾਂ ਜ਼ਰੂਰੀ ਹੈਗੀ ਹੈਗੀ ਆ, ਫਿਜ਼ੀਕਲ ਦੀ ਵੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਮੋਬਾਈਲਾਂ ਦੇ ਪ੍ਰਭਾਵ ਹੇਠ ਆਪਾਂ ਦੇਖਦੇ ਹਾਂ ਵੀ ਬੱਚਿਆਂ 'ਤੇ ਕੀ ਇੰਪੈਕਟ ਪੈਂਦਾ ਮੋਬਾਈਲਾਂ ਦਾ। ਸੋ ਜਿੰਨਾ ਬੰਦਾ ਫਿਜ਼ੀਕਲੀ ਫਿੱਟ ਹੋਊਗਾ, ਓਨਾ ਇਨ ਫਿਊਚਰ ਉਹਦੇ ਵਾਸਤੇ, ਉਹਦੀ ਜ਼ਿੰਦਗੀ ਵਾਸਤੇ, ਉਹਦੀ ਸਿਹਤ ਵਾਸਤੇ ਬੈਨੀਫਿਟ ਆ। ਸੋ ਮੈਂ ਤਾਂ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਵੀ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ। ਕਾਫੀ ਬੱਚੇ ਸਾਡੇ ਕੋਲੇ, ਨਿੱਕੇ ਬੱਚੇ ਵੀ ਅਤੇ ਵੱਡੇ ਵੀ ਅਤੇ ਵੱਡੇ ਪਲੇਅਰ ਵੀ, ਇਹ ਵੀ ਆਉਂਦੇ ਆ ਗਰਾਊਂਡ ਦੇ ਵਿੱਚ। ਜ਼ਰੂਰੀ ਨਹੀਂ ਆਪਾਂ ਕਬੱਡੀ ਖੇਡਣੀ ਆ, ਹੋਰ ਫਿਟਨੈਸ ਐਕਸਰਸਾਈਜ਼ਾਂ ਵੀ ਕਰ ਸਕਦੇ ਹਾਂ। ਸੋ ਮੇਰਾ ਤਾਂ ਇੰਨਾ ਕੁ ਸੁਨੇਹਾ ਨੌਜਵਾਨਾਂ ਨੂੰ ਹੈਗਾ ਵੀ ਵੱਧ ਤੋਂ ਵੱਧ ਗਰਾਊਂਡ ਨਾਲ ਜੁੜੋ, ਆਪਦੀ ਸਿਹਤ ਦਾ ਧਿਆਨ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਾਲਿਆ ਭਲਵਾਨ ਨੂੰ।
ਉਹਨੇ ਸਾਰਾ ਹੀ ਰਗੜਤਾ ਵਾਲੇ ਛੋਰ ਨੇ।
<laughs>
ਨਹੀਂ ਨਹੀਂ ਸ਼ੋਰਾ, ਪਿੱਛੇ ਹੋ ਜਾ ਯਾਰ ਚੱਜ ਨਾਲ।
ਬੱਚੇ ਵੀ ਇੱਧਰ ਪੂਰਾ ਆਨੰਦ ਲੈ ਰਹੇ ਆ। ਸੋ ਇਹ ਦੇਖੋ, ਜੇ ਬੱਚੇ ਛੋਟੇ ਇੱਥੇ ਆਉਣਗੇ, ਸੋ ਆਪਣੀ ਮਿੱਟੀ ਦੇ ਨਾਲ ਜੁੜਨਗੇ। ਸੋ ਮਿੱਟੀ ਚੋਂ ਬਹੁਤ ਕੁਛ ਮਿਲਦਾ, ਸਾਰਾ ਕੁਛ ਇਹ ਮਿੱਟੀ ਹੈ, ਇਹ ਗਰਾਊਂਡ ਹੈ। ਆਹ ਦੇਖੋ, ਨਾਲੇ ਤਾਂ ਐਕਸਰਸਾਈਜ਼ ਹੁੰਦੀ ਹੈ, ਇਹਨਾਂ ਦੇ ਅੰਗ ਪੈਰ ਵਧਣਗੇ, ਬੜਾ ਚੰਗਾ ਲੱਗਦਾ। ਸੋ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਲੈ ਕੇ ਆਇਆ ਕਰੋ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਸਾਨੂੰ ਬਾਰਾਂ ਤੋਂ ਪੰਦਰਾਂ ਦਿਨ ਹੋ ਗਏ ਆ ਮਿਹਨਤ ਲਾਉਂਦਿਆਂ ਨੂੰ।
ਹੂੰ।
ਮੈਂ ਬੱਚਿਆਂ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਆਇਆ ਕਰੋ, ਗਰਾਊਂਡਾਂ ਨਾਲ ਜੁੜੋ, ਫੋਨਾਂ ਨੂੰ ਛੱਡੋ। ਜਿਹੜੇ ਵੀ ਮਾਪੇ ਆਪਣੇ ਬੱਚਿਆਂ ਨੂੰ ਫੋਨ ਦਿੰਦੇ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਸਾਰੇ ਫੋਨ ਉਹਨਾਂ ਤੋਂ ਫੜ ਲਿਆ ਕਰੋ ਸ਼ਾਮ ਦੇ ਟਾਈਮ।
ਜੀ।
ਰਾਤ ਨੂੰ ਘੰਟਾ ਫੋਨ ਦੇ ਦਿਆ ਕਰੋ, ਕੋਈ ਚੱਕਰ ਨਹੀਂ। ਦੋ ਘੰਟੇ ਇੱਥੇ ਮਿਹਨਤ ਲਾ ਕੇ ਬੱਚੇ ਜਾਇਆ ਕਰਨ, ਪੂਰੇ ਰਿਲੈਕਸ ਰਹਿਣਗੇ, ਵਧੀਆ ਫਿਟਨੈਸ ਹੋਊਗੀ।
ਹੂੰ।
ਪਿੰਡ ਦੇ ਬੱਚਿਆਂ ਨੂੰ ਮੈਂ ਇਹੀ ਬੇਨਤੀ ਕਰਦਾ, ਵੱਧ ਤੋਂ ਵੱਧ ਨਸ਼ੇ ਤੋਂ ਦੂਰ ਰਹੋ, ਆ ਕੇ ਗਰਾਊਂਡਾਂ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।